ਸ਼੍ਰੋਮਣੀ AkaliDal ਬਾਦਲ ਦੀ ਮਹਿਲਾ ਸ਼ਾਖਾ ਵੱਲੋਂ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਨਿਵਾਸ ਦੇ ਬਾਹਰ ਧਰਨਾ ਦਿੱਤਾ ਗਿਆ। ਮਹਿਲਾ ਸ਼ਾਖਾ ਨੇ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਰਸਿਮਰਤ ਕੌਰ ਬਾਦਲ ਬਾਰੇ ਕਹੇ ਗਏ ਅਪਸ਼ਬਦ ਵਾਪਿਸ ਲੈਣ ਅਤੇ ਖੁੱਲ੍ਹੇਆਮ ਮਾਫੀ ਮੰਗਣ। ਇਸ ਮੌਕੇ ਨੇਤਰੀਆਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਸੀ ਅਤੇ ਹਰ ਕਿਸੇ ਦਾ ਆਦਰ ਕਰਨਾ ਚਾਹੀਦਾ ਸੀ। ਉਹਨਾਂ ਦੇ ਇਹਨਾਂ ਸ਼ਬਦਾਂ ਨਾਲ ਸਾਰੀਆਂ ਮਹਿਲਾਵਾਂ ਵਿੱਚ ਰੋਸ ਪੈਦਾ ਹੋਇਆ। ਜਾਣਕਾਰੀ ਮੁਤਾਬਿਕ ਧਰਨੇ ਦੇ ਲਈ ਕਈ ਸ਼ਹਿਰਾਂ ਅਤੇ ਜ਼ਿਲ੍ਹਿਆਂ ਤੋਂ ਮਹਿਲਾਵਾਂ ਆ ਰਹੀਆਂ ਸਨ, ਪਰ ਪੁਲਿਸ ਨੇ ਉਹਨਾਂ ਨੂੰ ਰਸਤੇ ਵਿੱਚ ਹੀ ਰੋਕ ਦਿੱਤਾ। ਮਹਿਲਾ ਸ਼ਾਖਾ ਨੇ ਦੋਸ਼ ਲਗਾਇਆ ਕਿ ਮੁੱਖ ਮੰਤਰੀ ਨੇ 1000 ਮਹਿਲਾ ਨੂੰ ਦਿੱਤੀਆਂ ਗਰੰਟੀਆਂ ਨੂੰ ਵੀ ਪੂਰਾ ਨਹੀਂ ਕੀਤਾ, ਜਿਸ ਕਰਕੇ ਮਹਿਲਾ ਦੇ ਵਿੱਚ ਨਾਰਾਜ਼ਗੀ ਹੋਰ ਵੱਧ ਗਈ। ਉਹਨਾਂ ਨੇ ਕਿਹਾ ਹੈ ਕਿ 2027 ਦੇ ਵਿੱਚ ਇਸ ਦਾ ਨਤੀਜਾ ਮੁੱਖ ਮੰਤਰੀ ਨੂੰ ਭੁਗਤਣਾ ਪਵੇਗਾ। ਨੇਤਰੀਆਂ ਨੇ ਇਹ ਵੀ ਕਿਹਾ ਹੈ ਕਿ ਜਿਨ੍ਹਾਂ ਮਹਿਲਾਵਾਂ ਨੇ ਉਹਨਾਂ ਨੂੰ ਵੋਟ ਦਿੱਤੀ ਸੀ, ਉਹ ਅੱਜ ਨਿਰਾਸ਼ ਹਨ। ਕਿਸੇ ਵੀ ਵਿਅਕਤੀ ਵੱਲੋਂ ਗਲਤੀ ਹੋਵੇ ਤਾਂ ਮਾਫੀ ਮੰਗਣੀ ਚਾਹੀਦੀ ਹੈ ਤੇ ਖਾਸ ਕਰਕੇ ਜਦੋਂ ਗੱਲ ਮਹਿਲਾਵਾਂ ਦੀ ਹੋਵੇ ਤਾਂ ਬੋਲਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ ਹੈ, ਕਿਉਂਕਿ ਆਦਰ ਔਰਤ ਦਾ ਹੋਵੇ ਜਾਂ ਮਰਦ ਦਾ, ਸਭ ਲਈ ਬਰਾਬਰ ਹੈ।
ਦੇਖੋ ਜੀ, ਜਿਹੜਾ ਅੱਜ ਧਰਨਾ ਲਾਇਆ ਮੁੱਖ ਮੰਤਰੀ ਦੀ ਕੋਠੀ ਦੇ ਕੋਲ, ਜੋ ਕਿ ਸਾਡੇ ਦਿਲਾਂ ਦੇ ਵਿੱਚ ਰੋਸ ਸੀਗਾ, ਜੋ ਪੰਜਾਬ ਦੀ ਸਾਡੀ ਐਮਪੀ ਜੋ ਕਿ ਬੀਬੀ ਹਰਸਿਮਰਤ ਕੌਰ ਬਾਦਲ ਜੀ ਬਾਰੇ ਇਹਨਾਂ ਨੇ ਗਲਤ ਸ਼ਬਦ ਨੇ ਵਰਤੀਆਂ ਨੇਗੀਆਂ, ਸਾਡੇ ਤੋਂ ਉਹ ਬਰਦਾਸ਼ਤ ਨਹੀਂ ਹੋਈਆਂ, ਜੋ ਕਿ ਸਾਡੇ ਬਹੁਤ ਸਤਿਕਾਰਯੋਗ ਬੀਬਾ ਹਰਗੋਬਿੰਦ ਦੀ ਅਗਵਾਈ ਦੇ ਹੇਠ ਜਿਹੜਾ ਅੱਜ ਅਸੀਂ ਇੱਥੇ ਅੱਜ ਧਰਨਾ ਲਾਇਆ ਤੇ ਭਗਵੰਤ ਮਾਨ ਦੀ ਕੋਠੀ ਨੂੰ ਅਸੀਂ ਘਿਰਾਓ ਕਰਨਾ ਅੱਜ, ਕਿਉਂਕਿ ਸਾਰੀਆਂ ਬੀਬੀਆਂ ਦੇ ਮਨਾਂ ਦੇ ਵਿੱਚ ਰੋਸ ਹੈ।
ਜੇ ਅੱਜ ਦੀ ਗੱਲ ਕਰੀ ਜਾਵੇ, ਕੀ ਕੀ ਹੋਰ ਮੁੱਖ ਮੰਗਾਂ ਤੁਸੀਂ ਨਾਲ ਲੈ ਕੇ?
ਦੇਖੋ, ਮੁੱਖ ਮੰਗਾਂ ਤਾਂ ਇਹੀ ਨੇ ਜੀ, ਤੁਹਾਨੂੰ ਪਤਾ ਹੀ ਲੱਗ ਰਿਹਾ, ਬੀਬੀਆਂ ਸਾਰੀਆਂ ਸੜਕਾਂ ਤੇ ਉਤਰ ਕੇ ਆ ਗਈਆਂ ਨੇਗੀਆਂ। ਸਾਰੀਆਂ 1000 ਰੁਪਏ ਦਾ ਇਹਨਾਂ ਨੇ ਵਾਅਦਾ ਕੀਤਾ ਸੀਗਾ, ਉਹ ਨਹੀਂ ਦਿੱਤਾ ਗਿਆ। ਜਿੰਨੀਆਂ ਸਕੀਮਾਂ ਸੀਗੀਆਂ ਸਾਰੀਆਂ ਸ਼੍ਰੋਮਣੀ AkaliDal ਦੀਆਂ, ਉਹ ਬੰਦ ਕੀਤੇ। ਨੀਲੇ ਕਾਰਡ ਸੀ ਜਿਹੜੇ ਵੀ ਵਿਚਾਰੀਆਂ ਕਣਕਾਂ ਮਿਲਦੀਆਂ ਸੀ, ਉਹ ਵੀ ਇਹਨਾਂ ਨੇ ਬੰਦ ਕਰ ਦਿੱਤੀਆਂ। ਤਾਂ ਦੇਖੋ, ਸਰਕਾਰ ਦਾ ਇਦੋਂ ਭੈੜਾ ਹਾਲ ਹੋਰ ਕੀ ਹੋਣਾ ਜੀ। ਜਿਹੜੇ ਹੁਣ ਦੇਖਿਆ ਜਾਵੇ ਹੜ੍ਹ ਆਏ ਸੀਗੇ, ਹੜ੍ਹ ਦੇ ਜਾਣ ਦੀ ਬਜਾਏ ਉੱਥੇ ਆਪ ਤਾਂ ਇਹਨਾਂ ਨੇ ਕੀ ਪਹੁੰਚਣਾ ਸੀ, ਬਿਮਾਰ ਦਾ ਬਹਾਨਾ ਲਾ ਕੇ ਹਸਪੀਟਲ ਦੇ ਵਿੱਚ ਪੈ ਗਏ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਧਰ ਦੇ ਦਿਨ ਪਰ ਰਾਤ ਇੱਕ ਕੀਤੀ ਪਈ ਹੈ ਜੀ। ਲੋਕਾਂ ਦੀਆਂ ਸਮੱਸਿਆ ਸੁਣ ਰਹੇ, ਲੋਕਾਂ ਦੇ ਦੁੱਖ ਦਰਦ ਸੁਣ ਰਹੇ ਨੇ ਜੀ। ਇਹ ਪੈਸਾ ਪਾਣੀ ਵਾਂਗੂ ਵਹਾ ਰਹੇ ਨੇ ਜੀ, ਕਿਉਂਕਿ ਉੱਥੇ ਲੋੜ ਹੈ। ਲੋੜ ਵੱਲ ਕਰਕੇ ਹੁਣ ਇਹਨੇ ਜਿਹੜਾ ਮੁੱਖ ਮੰਤਰੀ ਸੀ, ਇਹਦੀ ਲੋੜ ਸੀ ਪੰਜਾਬ ਨੂੰ। ਪੰਜਾਬ ਨੇ ਲੋਕਾਂ ਨੇ ਨੁਮਾਇੰਦਾ ਚੁਣਿਆ ਸੀ। ਜਿਹੜੇ ਇਹਨੇ ਮਾੜੇ ਸ਼ਬਦ ਬੋਲੇ ਨੇ, ਇਹਨੂੰ ਵਾਪਸ ਲੈਣੇ ਪੈਣਗੇ ਜੀ, ਨਹੀਂ ਇਹਨੂੰ ਬਹੁਤ ਮਹਿੰਗਾ ਪੈ ਜਾਊਗਾ। ਸੰਗਰੂਰ ਵਾਲੇ ਨੇ ਚੁਣਿਆ ਸੀ, ਸੰਗਰੂਰ ਵਾਲੇ ਭਜਾਉਣਗੇ ਹੁਣ। ਅੱਜ ਸੰਗਰੂਰ ਧਰਨਾ ਲਾਇਆ ਬੀਬੀਆਂ ਨੇ, ਇਸੇ ਕਰਕੇ ਸੰਗਰੂਰ ਵਾਲੇ ਭਜਾਉਣਗੇ ਇਹਨੂੰ।
ਜਿਹੜੇ ਧਰਨੇ ਦੀ ਗੱਲ ਕਰੀਏ, ਕਿੰਨੀ ਦੇਰ ਚੱਲੇਗਾ?
ਧਰਨਾ ਦਾ ਦੇਖੋ ਜੀ, ਲੈ ਤਾਂ ਇਹਦਾ ਕੋਈ ਪਤਾ ਨਹੀਂ ਜੀ, ਜਿੰਨਾ ਚਿਰ ਇਹ ਜਿੰਨੇ ਸ਼ਬਦ ਇਹਨੇ ਮਾੜੇ ਬੋਲੇ ਨੇ, ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦਾ, ਓਨਾ ਚਿਰ ਧਰਨੇ ਜਾਰੀ ਰਹਿਣਗੇ ਜੀ।
ਹਾਂਜੀ, ਅਸੀਂ ਸ਼੍ਰੋਮਣੀ AkaliDal ਇਸਤਰੀ ਵਿੰਗ ਵੱਲੋਂ ਮੁੱਖ ਮੰਤਰੀ ਦੀ ਕੋਠੀ ਦੇ ਸਾਹਮਣੇ, ਜਿਹੜੀ ਉਹਨਾਂ ਦੀ ਰਿਹਾਇਸ਼ ਹੈ ਸੰਗਰੂਰ, ਉੱਥੇ ਪਹੁੰਚੇ ਹਾਂ, ਕਿਉਂਕਿ ਇਹ ਪਹਿਲੀ ਘਟਨਾ ਨਹੀਂ ਹੈਗੀ ਕਿ ਮੁੱਖ ਮੰਤਰੀ ਪਹਿਲੀ ਵਾਰ ਬੋਲੇ ਆ। ਇਹਨਾਂ ਦਾ ਇਹ ਕਹਿ ਲਓ ਕਿ ਪਿਛਲੇ 8-10 ਸਾਲ ਤੋਂ ਇੱਕ ਤਰ੍ਹਾਂ ਵੱਚ ਹੀ ਖੁੱਲਿਆ ਹੋਇਆ ਵੀ ਤੁਸੀਂ ਕਿਸੇ ਵੀ ਔਰਤ ਨੂੰ, ਕਿਸੇ ਵੀ ਮਰਦ ਨੂੰ, ਕਿਸੇ ਵੀ ਪੋਲੀਟੀਕਲ ਆਪਦੇ ਜਿਹੜਾ ਓਪੋਨੈਂਟ ਹੈ ਤੁਹਾਡਾ, ਤੁਸੀਂ ਉਹਨੂੰ ਚੁਟਕਲੇ ਬੋਲੋਗੇ, ਤੁਸੀਂ ਉਹਨੂੰ ਅਪਸ਼ਬਦ ਬੋਲੋਗੇ ਤੇ ਤੁਹਾਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ। ਇਹਨਾਂ ਦਾ ਇੱਕ ਇਹਨਾਂ ਨੂੰ ਮੋਹ ਪਿਆ ਹੋਇਆ। ਤੇ ਅਸੀਂ ਜਿਹੜਾ ਇਹ ਉਮੀਦ ਕਰਦੇ ਸੀਗੇ, ਹੁਣ ਜਦੋਂ ਹੜ੍ਹ ਆਏ, ਹੜ੍ਹਾਂ ਦੇ ਵਿੱਚ ਤੇ ਬਿਮਾਰ ਹੋ ਕੇ ਪੈ ਗਏ, ਇਹ ਠੀਕ ਹੋਏ ਤਾਂ ਸਾਨੂੰ ਉਮੀਦ ਸੀ ਕਿ ਉੱਠ ਕੇ ਇਹ ਲੋਕਾਂ ਦਾ ਕੋਈ ਪਤਾ ਸੁਰ ਲੈਣਗੇ, ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾਣਗੇ, ਕੋਈ ਜਿਹੜਾ ਮੁਆਵਜ਼ਾ ਹੈਗਾ 12,000 ਕਰੋੜ ਰੁਪਇਆ, ਉਹ ਲੋਕਾਂ ਨੂੰ ਜਾ ਕੇ ਵੰਡਣਗੇ। ਉਮੀਦ ਪੰਜਾਬ ਦੇ ਲੋਕਾਂ ਨੂੰ ਇਹ ਸੀ, ਪਰ ਇਹਨਾਂ ਨੇ ਉੱਠਣ ਸਾਰ ਕੀ ਕੀਤਾ? ਫਿਰ ਉਹੀ ਚੁਟਕਲੇ, ਉਹੀ ਅਪਸ਼ਬਦ। ਹੁਣ ਇਹਨਾਂ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਹੈ, ਦੇਖੋ ਹਰ ਔਰਤ ਹੀ ਸਤਿਕਾਰਯੋਗ ਹੁੰਦੀ ਹੈ, ਪਰ ਜਦੋਂ ਇੱਕ ਐਮਪੀ ਹੋਵੇ, 10 ਲੱਖ ਲੋਕਾਂ ਦੇ ਉਹ ਆਗੂ ਹੋਣ, ਤੁਸੀਂ ਉਸ ਬੀਬੀ ਨੂੰ ਇਹ ਗੱਲ ਕਹੋ ਕਿ ਚੌਂਕੀਆਂ ਲਾ ਲੇ, ਇਹ ਕੰਮ ਕਰ ਲੇ, ਇਹ ਉਮੀਦ ਕਰਦੇ ਅਸੀਂ ਤੁਹਾਡੇ ਤੋਂ ਕਿ ਤੁਸੀਂ ਇਸ ਤਰ੍ਹਾਂ ਦੇ ਸ਼ਬਦ ਬੋਲੋਗੇ ਔਰਤਾਂ ਵਾਸਤੇ? ਸੋ ਅਸੀਂ ਇਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਆਏ ਆ ਕਿ ਹੁਣ ਤੁਹਾਡਾ ਬਰਦਾਸ਼ਤ ਨਹੀਂ ਹੋਣਾ। ਹੁਣ ਤੁਸੀਂ ਮੁੱਖ ਮੰਤਰੀ ਹੋ, ਮੁੱਖ ਮੰਤਰੀ ਵੀ ਤੁਸੀਂ 4 ਸਾਲ ਤੋਂ ਆ, ਤੁਸੀਂ ਅੱਜ ਪਹਿਲੇ ਦਿਨ ਗੱਦੀ ਤੇ ਨਹੀਂ ਬੈਠੇ ਵੀ ਤੁਹਾਨੂੰ ਯਾਦ ਨਹੀਂ ਤੁਸੀਂ ਮੁੱਖ ਮੰਤਰੀ ਹੋ। ਜਦੋਂ ਤੁਸੀਂ ਪਹਿਲਾਂ ਨਹੀਂ ਸੀਗੇ, ਤੁਸੀਂ ਇਹ ਕਹਿ ਲਓ ਕਿ ਇੱਕ ਪੋਲੀਟੀਕਲ ਪਾਰਟੀ ਦੇ ਆਗੂ ਸੀ ਜਾਂ ਕੁਝ ਵੀ ਸੀਗੇ, ਉਦੋਂ ਤੁਸੀਂ ਚਲੋ ਬੋਲ ਲੈਂਦੇ ਸੀ, ਬਰਦਾਸ਼ਤ ਦੇ ਵਿੱਚ ਸੀਗੀ ਗੱਲ, ਪਰ ਹੁਣ ਬਰਦਾਸ਼ਤ ਤੋਂ ਬਾਹਰ ਹੈ। ਤੁਸੀਂ ਇੱਕ ਮੁੱਖ ਮੰਤਰੀ ਹੋ, ਮੁੱਖ ਮੰਤਰੀ ਵਾਲੇ ਰੋਲ ਦੇ ਵਿੱਚ ਉਹਦੇ 'ਚ ਰਹੋ ਤੁਸੀਂ। ਤੁਹਾਨੂੰ ਆਉਂਦੇ ਡਰਾਮੇ ਕਰਨੇ, ਕਿਉਂਕਿ ਤੁਸੀਂ ਸਕ੍ਰਿਪਟਡ ਰਹੇ ਹੋ ਹਮੇਸ਼ਾ, ਤੁਹਾਡੀ ਲਾਈਫ ਹੀ 30 ਸਾਲ ਤੋਂ, 35 ਸਾਲ ਤੋਂ ਸਕ੍ਰਿਪਟਡ ਹੈ। ਤੁਸੀਂ ਅੱਜ ਵੀ ਉਹੀ ਸੋਚ ਰਹੇ ਹੋ ਕਿ ਤੁਸੀਂ ਇੱਕ ਸਕ੍ਰਿਪਟ ਹੀ ਘੜੋਗੇ, ਤੁਸੀਂ ਡਰਾਮੇ ਹੀ ਕਰੋਗੇ। ਰੀਅਲ ਲਾਈਫ ਦੇ ਵਿੱਚ ਵਾਪਸ ਆਓ, ਲੋਕਾਂ ਦੀਆਂ ਸਮੱਸਿਆਵਾਂ ਸੁਣੋ, ਔਰਤਾਂ ਦਾ ਸਤਿਕਾਰ ਕਰਨਾ ਸਿੱਖੋ। ਇਹ ਨਹੀਂ ਚੱਲਣਾ ਹੈਗਾ ਕਿ ਤੁਸੀਂ ਕੁਝ ਵੀ ਬੋਲ ਦੋਗੇ। ਮੈਂ ਤਾਂ ਇਹ ਕਹਿਣੀ ਆ ਵੀ ਇਹ ਮੈਨੂੰ ਜਿੱਥੋਂ ਤੱਕ ਵੈਸੇ ਸਾਰੇ ਪੰਜਾਬ ਨੂੰ ਪਤਾ ਹੈ ਵੀ ਇਹ ਤਾਂ ਦਿਨੇ ਵੀ ਪੀ ਕੇ ਤੁਰਿਆ ਫਿਰਦਾ ਤੇ ਇਹਨੂੰ ਕੁਝ ਨਹੀਂ ਪਤਾ ਵੀ ਮੈਂ ਕੀ ਬੋਲ ਰਿਹਾ, ਮੇਰੇ ਮੂੰਹ ਚੋਂ ਕੀ ਨਿਕਲ ਰਿਹਾ। ਹੁਣ ਆਪਾਂ ਘਰੇ ਵੀ ਇੱਕ ਆਂਢ ਗੁਆਂਢ ਦੇਖੋ ਜਾਂ ਕਿਤੇ ਦੇਖੋ, ਜਿਹੜਾ ਬੰਦਾ ਡਰਿੰਕ ਕਰਦਾ ਉਹਨੂੰ ਕੁਝ ਨਹੀਂ, ਆਪਦੇ ਆਪ ਤੇ ਕੰਟਰੋਲ ਹੀ ਨਹੀਂ ਹੁੰਦਾ, ਪੀ ਕੇ ਜੋ ਮਰਜ਼ੀ ਬੋਲੀ ਜਾਓ। ਸੋ ਅਸੀਂ ਇਹ ਕਹਿੰਦੇ ਆ ਕਿ ਤੁਸੀਂ ਇੱਕ ਸ਼ਰੀਫ ਇਨਸਾਨ ਦੀ ਤਰ੍ਹਾਂ, ਇੱਕ ਜ਼ਿੰਮੇਵਾਰ ਇਨਸਾਨ ਦੀ ਤਰ੍ਹਾਂ, ਇੱਕ ਜ਼ਿੰਮੇਵਾਰ ਮੁੱਖ ਮੰਤਰੀ ਦੀ ਤਰ੍ਹਾਂ ਐਕਟ ਕਰੋ, ਲੋਕਾਂ ਦੀਆਂ ਤਕਲੀਫਾਂ ਸੁਣੋ, ਉਹਨਾਂ ਦੀਆਂ ਮੁਸ਼ਕਲਾਂ ਸੁਣੋ। ਹੜ੍ਹ ਦੇ ਵਿੱਚ ਲੋਕ ਰੁੜ ਗਏ, 23 ਚ ਵੀ ਰੁੜ ਗਏ, ਫਸਲਾਂ ਰੁੜ ਗਈਆਂ, ਪਸ਼ੂ ਰੁੜ ਗਏ, ਕਿੰਨਾ ਕੁਝ ਪੰਜਾਬ ਦੇ ਵਿੱਚ ਹੋ ਗਿਆ, ਕੀ ਕੁਝ ਹੋ ਰਿਹਾ ਹੈ, ਪਰ ਤੁਸੀਂ ਉਧਰ ਧਿਆਨ ਨਹੀਂ ਦੇ ਰਹੇ। ਸਾਡੀ ਮੰਗ ਹੈ ਕਿ ਤੁਸੀਂ ਆਪਣੇ ਆਪ ਨੂੰ ਸਵੇ ਕੰਟਰੋਲ ਕਰੋ ਤੇ ਪੰਜਾਬ ਦੇ ਲੋਕਾਂ ਨੇ ਜਿਸ ਗੱਲ ਲਈ ਤੁਹਾਨੂੰ ਚੁਣਿਆ ਹੈ, ਉਹ ਵਾਲਾ ਰੋਲ ਅਦਾ ਕਰੋ।
ਜੇ ਧਰਨੇ ਦੀ ਗੱਲ ਕਰੀ ਜਾਵੇ, ਧਰਨਾ ਇਕੱਲਾ ਸੰਗਰੂਰ ਦੇ ਵਿੱਚ ਹੈ ਕਿ ਸਾਰੇ ਪੰਜਾਬ 'ਚ?
ਨਹੀਂ ਨਹੀਂ, ਇਹ ਤਾਂ ਸੰਗਰੂਰ ਦੇ ਵਿੱਚ ਹੀ ਇਹਨਾਂ ਦੀ ਰਿਹਾਇਸ਼ ਹੈ ਇੱਥੇ। ਅਸੀਂ ਇੱਕ ਉਹਨਾਂ ਨੂੰ ਦੱਸਣ ਵਾਸਤੇ ਆਏ ਵੀ ਹੁਣ ਬਰਦਾਸ਼ਤ ਨਹੀਂ ਕਰਾਂਗੇ। ਜੇ ਤੁਸੀਂ ਹੁਣ ਕਿਸੇ ਵੀ ਔਰਤ ਦੇ ਪ੍ਰਤੀ ਜਾਂ ਵੈਸੇ ਵੀ ਤੁਸੀਂ ਚੁਟਕਲੇ ਚਟਕਲੇ ਵਾਲੀਆਂ ਗੱਲਾਂ ਕੀਤੀਆਂ, ਘਟੀਆ ਆਪਦਾ ਕਰੈਕਟਰ ਰੱਖਿਆ ਨਾ, ਤੇ ਅਸੀਂ ਜਿਹੜਾ ਹੈਗਾ ਇਹਦਾ ਵਿਰੋਧ ਕਰਾਂਗੇ, ਪਿੰਡਾਂ 'ਚ ਵੀ ਬੀਬੀਆਂ ਵਿਰੋਧ ਕਰਨਗੀਆਂ। ਕਿਹਾ ਤਾਂ ਤੁਸੀਂ 1000 ਰੁਪਇਆ ਸੀ, ਤੁਹਾਨੂੰ ਜਦੋਂ ਸਾਡੀ ਸਰਕਾਰ ਆ ਗਈ 1000 ਰੁਪਇਆ ਦੇਵਾਂਗੇ। ਲੋਕਾਂ ਦੇ ਚੁੱਲ੍ਹੇ ਠੰਡੇ ਕਰਤੇ, ਕੋਈ ਦਾਲ ਨਹੀਂ, ਕੋਈ ਕਣਕ ਨਹੀਂ, ਕੋਈ ਸ਼ਗਨ ਸਕੀਮਾਂ ਨਹੀਂ, ਕੋਈ ਲੋਕ ਕੁੜੀਆਂ ਨੂੰ ਸਾਈਕਲ ਨਹੀਂ, ਵਜ਼ੀਫੇ ਨਹੀਂ, ਕੋਈ ਹਾਲ ਨਹੀਂ ਲੋਕਾਂ ਦਾ। ਵੀ ਜਿਹੜਾ ਤੁਹਾਡਾ ਅਸਲੀ ਰੋਲ ਹੈ ਨਾ, ਅਸਲੀ ਜਿਹਨੂੰ ਆਪਾਂ ਕਰੈਕਟਰ ਬੋਲਦੇ ਆ, ਇੱਕ ਬੰਦਾ ਤਾਂ ਹੁੰਦਾ ਫਿਲਮ ਦੇ ਵਿੱਚ ਕਰੈਕਟਰ ਆ ਉਹਦਾ, ਤੁਹਾਡਾ ਕਰੈਕਟਰ ਹੈਗਾ ਅਸਲੀ ਮੁੱਖ ਮੰਤਰੀ ਦਾ। ਤੇ ਇਹ ਕੋਈ ਫਿਲਮ ਨਹੀਂ ਚੱਲ ਰਹੀ। ਸੋ ਅਸਲੀ ਆਪਦੇ ਕਰੈਕਟਰ 'ਚ ਵਾਪਸ ਆ ਕੇ ਪੰਜਾਬ ਸੰਭਾਲੋ ਜਿਸ ਕੰਮ ਲਈ ਚੁਣਿਆ ਤੁਹਾਨੂੰ।
ਦੇਖੋ ਜੀ, ਬਹੁਤ ਹੀ ਨਿੰਦਣਯੋਗ ਜਿਹੜੀ ਇਹ ਗੱਲ ਹੈ ਉਹਨਾਂ ਨੇ ਕਹੀ ਹੈਗੀ। ਇਹੋ ਜਿਹਾ ਇੱਕ ਜੇ ਕੋਈ ਪੜ੍ਹਿਆ ਲਿਖਿਆ ਬੰਦਾ ਗਾ ਜਾਂ ਕੋਈ ਸਰਦਾਰ ਸਿੱਖ ਬੰਦਾ, ਉਹ ਤਾਂ ਬੀਬੀਆਂ ਵਾਸਤੇ ਵੈਸੇ ਹੀ ਨਹੀਂ ਬੋਲਦਾ ਹੈਗਾ। ਵੈਸੇ ਹੀ ਜਿਹੜੇ ਸਿੱਖ ਨੇ ਬਹੁਤ ਸਤਿਕਾਰ ਕਰਦੇ ਨੇ ਔਰਤਾਂ ਦਾ, ਪਰ ਜਿਹੜਾ ਇਹ ਸੀਐਮ ਸਾਹਿਬ ਨੇਗੇ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਇਦਾਂ ਕਿਉਂ ਕਰ ਰਹੇ ਨੇ। ਇਹ ਜਿਵੇਂ ਕੋਈ ਇੱਕ ਮੈਂਟਲ ਬੰਦਾ ਹਰਕਤਾਂ ਨਹੀਂ ਕਰਦਾ ਹੁੰਦਾ, ਉਦਾਂ ਦੀਆਂ ਹੋ ਰਹੀਆਂ ਨੇ ਹਰਕਤਾਂ। ਦੇਖਿਆ ਹੀ ਆ ਤੁਸੀਂ ਪਿਛਲੇ ਦਿਨੀ ਮੀਡੀਆ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ, ਜਿਹੜੇ ਤੁਸੀਂ ਐਂ ਦੇਖੋ ਕਿਸਾਨਾਂ ਖਾਤਰ ਆਪਣੀ ਕੁਰਸੀ ਨੂੰ, ਮੰਤਰੀ ਪਦ ਨੂੰ ਲੱਤ ਮਾਰ ਕੇ ਉਹ ਆਪਣੇ ਲੋਕਾਂ ਦੇ ਨਾਲ ਆ ਕੇ ਖੜੇ ਨੇ। ਬੇਸ਼ੱਕ ਇਹਨਾਂ ਨੇ ਉਦੋਂ ਬਹੁਤ ਵਿਰੋਧ ਕੀਤਾ, ਕਦੇ ਕੁਛ ਕਿਹਾ, ਕਦੇ ਕੁਛ ਕਿਹਾ ਲੋਕਾਂ ਨੂੰ, ਪਰ ਲੋਕਾਂ ਨੇ ਬਹੁਤ ਜ਼ਿਆਦਾ ਮਤਲਬ ਸਾਥ ਵੀ ਨਹੀਂ ਦਿੱਤਾ ਸੀਗਾ। ਪਰ ਅਸੀਂ ਸ਼੍ਰੋਮਣੀ AkaliDal ਅੱਜ ਤੱਕ ਨਾਲ ਖੜੇ ਹਾਂ। ਜਿਹੜੇ ਸੀਐਮ ਸਾਹਿਬ ਨੇਗੇ, ਇਹ ਇਹਨਾਂ ਨੂੰ ਪਤਾ ਨਹੀਂ ਕੀ ਡਰ ਹੈ। ਇਹ ਆਪਦੀ ਜਿਵੇਂ ਵਿਰੋਧੀ ਪਾਰਟੀ ਤਾਂ ਇਹਨਾਂ ਦੀ ਕਾਂਗਰਸ ਸੀ, ਉਹਨਾਂ ਕਦੇ ਨਾਂ ਨਹੀਂ ਲਿੱਤਾ, ਇਹਨਾਂ ਨੇ ਕਦੇ ਕਿਸੇ ਦਾ ਨਾਂ ਨਹੀਂ ਲੈਂਦੇ। ਸੀਐਮ ਸਾਹਿਬ ਨੂੰ ਸਿਰਫ ਸੁਖਬੀਰ ਬਾਦਲ ਜੀ, ਬੀਬਾ ਹਰਸਿਮਰਤ ਕੌਰ ਬਾਦਲ ਜੀ ਤੇ ਸਾਰੀ ਸ਼੍ਰੋਮਣੀ AkaliDal ਉਹੀ ਦਿੰਦੇ ਨੇ। ਉਹਨਾਂ ਨੂੰ ਨਿੰਦੀ ਜਾਂਦੇ ਨੇ, ਨਿੰਦੀ ਜਾਂਦੇ ਨੇ, ਨਿੰਦ ਨਿੰਦ ਕੇ ਉਹ ਇੱਥੇ ਤੱਕ ਪਹੁੰਚੇ ਨੇਗੇ। ਤੇ ਹੁਣ ਅਸੀਂ ਕਹਿੰਦੇ ਆ ਵੀ ਸੀਐਮ ਸਾਹਿਬ ਛੱਡ ਦੋ, ਛੱਡ ਦੋ, ਬਖਸ਼ ਦੋ ਪੰਜਾਬ ਨੂੰ, ਇੱਕ ਸਾਲ ਰਹਿ ਗਿਆ, ਕਰ ਲਓ ਕੰਮ ਆਪਣਾ, ਇੱਕ ਸਾਲ ਰਹਿ ਗਿਆ ਜਿਹੜਾ, ਹੁਣ ਤਾਂ ਮਾੜਾ ਮੋਟਾ ਦਿਖਾ ਦਿਓ ਲੋਕਾਂ ਨੂੰ ਕਿ ਕਰੋੜਾਂ ਦੇ ਵਾਅਦੇ ਹੀ ਕਰੀ ਜਾਓਗੇ। ਕੁਛ ਇਹਨਾਂ ਦਾ ਮਤਲਬ ਐਂ ਦੇਖੋ ਵੀਰੇ, ਜਿਹੜਾ ਆਹ ਸੰਗਰੂਰ ਜ਼ਿਲ੍ਹਾ ਗਾ, ਇੱਥੋਂ ਦੇ ਸੀਐਮ ਸਾਹਿਬ ਨੇ, ਸੰਗਰੂਰ ਦੇ ਵਿੱਚ ਵੀ ਉਹਨਾਂ ਦੀ ਸੀਐਮ ਸਾਹਿਬ ਦੀ ਕੋਠੀ ਹੈ। ਤੇ ਜਦੋਂ ਆ ਹੁਣ ਮੀਂਹ ਆਏ ਨੇਗੇ ਸੰਗਰੂਰ, ਮੇਰੇ ਵੀ ਪੇਕੇ ਸੰਗਰੂਰ ਵਿੱਚ ਨੇ, ਪਰ ਜਦੋਂ ਹੁਣ ਆ ਮੀਂਹ ਆਏ ਨੇਗੇ, ਇਹ ਆਪਣੇ ਘਰ ਨੂੰ, ਆਪਣੇ ਜ਼ਿਲ੍ਹੇ ਨੂੰ ਬਚਾ ਨਹੀਂ ਸਕੇ। ਤੁਸੀਂ ਇਹ ਦੇਖੋ ਡੁੱਬਿਆ ਫਿਰਦਾ ਸੀ, ਤਿਰਦੇ ਫਿਰਦੇ ਸੀ ਲੋਕ। ਆਪਣਾ ਪਿੰਡ ਇਹਨਾਂ ਦਾ ਉੱਥੇ ਨਰਕ ਆਇਆ ਪਿਆਗਾ, ਸਤੌਜ ਪਿੰਡ ਦੇ ਵਿੱਚ ਨਰਕ ਆਇਆ ਪਿਆ ਮੀਂਹ ਦੇ ਨਾਲ। ਇਹ ਕਿਤੇ ਵੀ ਹੋਰ ਮੈਨੂੰ ਲੱਗਦਾ ਇਹ ਪੰਜਾਬ ਦਾ ਕੀ ਸੁਧਾਰ ਦੇਣਗੇ ਜਦੋਂ ਆਪਦੇ ਪਿੰਡ ਨੂੰ, ਆਪਦੇ ਘਰ ਨੂੰ ਨਹੀਂ ਸੰਭਾਲ ਸਕਦੇ। ਨਾ ਤਾਂ ਇਹ ਆਪਦੇ ਪਰਿਵਾਰ ਨੂੰ ਸੰਭਾਲ ਸਕਦੇ ਨੇ, ਨਾ ਇਹ ਆਪਦੇ ਪਿੰਡ ਨੂੰ ਸੰਭਾਲ ਸਕਦੇ ਨੇ, ਆਪਦੇ ਜ਼ਿਲ੍ਹੇ ਨੂੰ ਨਹੀਂ ਸੰਭਾਲ ਸਕਦੇ, ਪੰਜਾਬ ਨੂੰ ਕਿਵੇਂ ਸੰਭਾਲ ਲੈਣਗੇ? ਵੱਡੀਆਂ ਵੱਡੀਆਂ ਗੱਲਾਂ ਨੇ ਬਸ ਇਹਨਾਂ ਕੋਲੇ।
ਹੁਣ ਕੀ ਮੰਗ ਆ?
ਸਾਡੀ ਮੰਗ ਇਹ ਆ, ਪਹਿਲੀ ਗੱਲ ਤਾਂ ਇਹ ਮਾਫੀ ਮੰਗਣ ਜੀ, ਜਿਹੜਾ ਇਹਨਾਂ ਨੇ ਆਹ ਚੀਜ਼ ਬੋਲੀ ਹੈਗੀ। ਕਿਉਂ ਬੋਲੀ? ਇਹ ਔਰਤ ਦਾ ਸਤਿਕਾਰ ਕਰਨਾ ਚਾਹੀਦਾ ਕਿ ਐਦਾਂ ਹੀ ਇਹ ਮਜ਼ਾਕ ਦੇ ਵਿੱਚ ਇਹ ਕੋਈ ਲੈਦੇ ਹੀ ਇਹ ਆਸਮਾਨ ਤੋਂ ਉਤਰੇ ਨੇਗੇ ਵੀ ਐਂ ਆ ਕੇ ਐਰਾ ਗੈਰਾ ਸਾਨੂੰ ਐਂ ਬੋਲ ਜਿਆ ਕਰਨਗੇ? ਤੁਸੀਂ ਐਂ ਦੇਖੋ ਵੀ ਹਰ ਇੱਕ ਹੀ ਐਂ ਬੋਲ ਦਿਆ ਕਰੂ ਸਾਨੂੰ, ਫਿਰ ਤਾਂ ਕਿਸੇ ਨੇ ਕੁਝ ਸਮਝਣਾ ਹੀ ਨਹੀਂ ਔਰਤਾਂ ਨੂੰ ਹੈ। ਤੇ ਇਹ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਬੋਲ ਰਹੇ ਨੇ, ਅਸੀਂ ਚੁੱਪ ਨਹੀਂ ਰਹਿਣਾ ਹੈਗਾ। ਜਿਹੜਾ ਕੁਛ ਇਹਨਾਂ ਨੇ ਬੋਲਿਆ ਮਾਫੀ ਮੰਗਣ।